ਇਸ ਸਮੇਂ ਚੈਤਰਾ ਨਰਾਤੇ ਚੱਲ ਰਹੇ ਨੇ ਤੇ ਅੱਜ ਚੈਤਰਾ ਨਰਾਤੇ ਦਾ ਦੂਜਾ ਦਿਨ ਹੈ। ਹਰ ਲੋਕ ਸਵੇਰੇ ਉੱਠ ਕੇ ਮਾਤਾ ਦੇ ਦਰਸ਼ਨ ਕਰਨ ਦੇ ਲਈ ਮੰਦਿਰ ਦੇ ਵਿੱਚ ਜਾਂਦੇ ਨੇ ਤੇ ਇਸ ਸਮੇਂ ਮੰਦਿਰ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਲੋਕਾਂ ਦੀ ਲੰਬੀਆਂ ਕਤਾਰਾਂ ਲੱਗੀਆਂ ਹੁੰਦੀਆਂ ਨੇ ਮਾਂ ਦੇ ਦਰਸ਼ਨ ਕਰਨ ਦੇ ਲਈ। ਤੁਹਾਨੂੰ ਦੱਸ ਦਈਏ ਕਿ ਨਰਾਤੇ ਦੇ ਦੂਜੇ ਦਿਨ ਮਾਂ ਦੇਵੀ ਦੇ ਦੂਜੇ ਰੂਪ ਮਾਂ ਬ੍ਰਹਮਚਰਨੀ ਦੀ ਪੂਜਾ ਕੀਤੀ ਜਾਂਦੀ ਹੈ। ਮਾਂ ਬ੍ਰਹਮਚਾਰਿਣੀ ਨੂੰ ਗਿਆਨ ਅਤੇ ਤਪੱਸਿਆ ਦੀ ਦੇਵੀ ਕਿਹਾ ਜਾਂਦਾ ਹੈ। ਮਾਤਾ ਪਾਰਵਤੀ ਨੇ ਭਗਵਾਨ ਸ਼ਿਵ ਨੂੰ ਆਪਣੇ ਪਤੀ ਦੇ ਰੂਪ ਦੇ ਵਿੱਚ ਪ੍ਰਾਪਤ ਕਰਨ ਦੇ ਲਈ ਕਠੋਰ ਤਪੱਸਿਆ ਕੀਤੀ ਹੈ। ਮਾਂ ਬ੍ਰਹਮਚਾਰਿਣੀ ਚਿੱਟੀ ਸਾੜੀ ਪਾਉਂਦੇ ਨੇ ਤੇ ਉਹਨਾਂ ਦੇ ਸੱਜੇ ਹੱਥ ਦੇ ਵਿੱਚ ਮਾਲਾ ਅਤੇ ਖੱਬੇ ਹੱਥ ਦੇ ਵਿੱਚ ਕਮੰਡਲੂ ਵੀ ਹੈ। ਤਾਂ ਸ਼ਾਸਤਰਾਂ ਦੇ ਅਨੁਸਾਰ ਨਰਾਤੇ ਦੇ ਦੂਜੇ ਦਿਨ ਮਾਂ ਬ੍ਰਹਮਚਾਰਿਣੀ ਦੀ ਪੂਜਾ ਕਰਨ ਨਾਲ ਵਿਅਕਤੀ ਨੂੰ ਕਈ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਹਰ ਇੱਕ ਉਹ ਇਨਸਾਨ ਦੇ ਕੋਲ ਪਹੁੰਚਾ ਦਿਓ ਜਿਸ ਦੇ ਘਰ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਹੁੰਦੀ ਹੈ, ਕਿਉਂਕਿ ਮਾਂ ਬ੍ਰਹਮਚਾਰਿਣੀ ਨੂੰ ਦੁੱਖ ਅ, ਦੂਰ ਕਰਨ ਦੀ ਵੀ ਦੇਵੀ ਕਿਹਾ ਜਾਂਦਾ ਹੈਗਾ। ਤੇ ਦੱਸ ਦਈਏ ਕਿ ਸ਼ਾਸਤਰਾਂ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਭਗਵਾਨ ਸ਼ਿਵ ਵੀ ਮਾਂ ਬ੍ਰਹਮਚਾਰਿਣੀ ਦੀ ਪੂਜਾ ਦੇ ਨਾਲ ਖੁਸ਼ ਹੁੰਦੇ ਨੇ। ਯਮ ਅਤੇ ਨਿਯਮ ਦੇ ਬੰਧਨ ਤੋਂ ਮੁਕਤੀ ਮਿਲਦੀ ਹੈ। ਭਗਵਤੀ ਨੇ ਬ੍ਰਹਮਾ ਨੂੰ ਪ੍ਰਾਪਤ ਕਰਨ ਦੇ ਲਈ ਤਪੱਸਿਆ ਕੀਤੀ, ਇਸ ਲਈ ਉਹਨਾਂ ਦਾ ਨਾਮ ਬ੍ਰਹਮਚਾਰਿਣੀ ਪੜਿਆ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸ ਦਾ ਸ਼ੁਭ ਰੰਗ ਵੀ ਤੁਹਾਨੂੰ ਦੱਸਾਂਗੇ। ਮਾਂ ਬ੍ਰਹਮਚਾਰਿਣੀ ਨੂੰ ਚਿੱਟਾ ਰੰਗ ਬਹੁਤ ਪਸੰਦ ਹੈ। ਦੇਵੀ ਦੁਰਗਾ ਨੂੰ ਖੁਸ਼ ਕਰਨ ਦੇ ਲਈ ਇਸ ਦਿਨ ਉਹਨਾਂ ਨੂੰ ਚਿੱਟੇ ਫੁੱਲ ਚੜਾਉਣੇ ਚਾਹੀਦੇ ਨੇ। ਨਰਾਤੇ ਦੇ ਦੂਜੇ ਦਿਨ ਜੇਕਰ ਪ੍ਰਸ਼ਾਦ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਮਾਂ ਬ੍ਰਹਮਚਾਰਿਣੀ ਨੂੰ ਖੀਰ, ਬਰਫੀ, ਖੰਡ ਅਤੇ ਪੰਚ ਅੰਮ੍ਰਿਤ ਚੜਾ ਸਕਦੇ ਹੋ। ਇਸ ਦਿਨ ਤੁਸੀਂ ਪੂਜਾ ਦੇ ਦੌਰਾਨ ਚਿੱਟੇ ਰੰਗ ਦੇ ਕੱਪੜੇ ਵੀ ਪਾ ਸਕਦੇ ਹੋ। ਇਸ ਦਿਨ ਸਵੇਰੇ ਜਲਦੀ ਉਠੋ ਅਤੇ ਇਸ਼ਨਾਨ ਕਰੋ, ਫਿਰ ਉੱਥੇ ਗੰਗਾ ਜਲ ਪਾ ਕੇ ਦੂਜਾ ਅ, ਜਿਹੜੀ ਕਿ ਤੁਸੀਂ ਉੱਥੇ ਪੂਜਾ ਸਥਾਨ ਨੂੰ ਸ਼ੁੱਧ ਕਰੋ। ਘਰ ਦੇ ਵਿੱਚ ਮੰਦਿਰ ਦੇ ਵਿੱਚ ਦੀਵਾ ਜਗਾਓ, ਦੇਵੀ ਦੁਰਗਾ ਦਾ ਗੰਗਾ ਜਲ ਦੇ ਨਾਲ ਅਭਿਸ਼ੇਕ ਕਰੋ। ਹੁਣ ਮਾਂ ਦੁਰਗਾ ਨੂੰ ਅਰਘ ਭੇਟ ਕਰੋ। ਮਾਂ ਨੂੰ ਚੌਲ, ਸਿੰਦੂਰ ਅਤੇ ਲਾਲ ਫੁੱਲ ਚੜਾਓ ਅਤੇ ਪ੍ਰਸ਼ਾਦ ਦੇ ਤੌਰ ਦੇ ਉੱਤੇ ਫਲ ਅਤੇ ਮਠਿਆਈ ਭੇਟ ਕਰੋ। ਧੂਪ ਅਤੇ ਦੀਵਾ ਜਗਾਓ ਅਤੇ ਦੁਰਗਾ ਚਾਲੀਸਾ ਦਾ ਪਾਠ ਕਰੋ ਅਤੇ ਫਿਰ ਦੇਵੀ ਮਾਂ ਦੀ ਆਰਤੀ ਕਰੋ। ਮਾਂ ਨੂੰ ਵੀ ਭੋਜਨ ਦਿਓ। ਯਾਦ ਰੱਖੋ ਕਿ ਭਗਵਾਨ ਨੂੰ ਸਿਰਫ ਅ, ਜਿਹੜੇ ਕਿ ਸਾਤਵਿਕ ਚੀਜ਼ਾਂ ਹੀ ਚੜਾਈਆਂ ਜਾਂਦੀਆਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਦੱਸ ਦਈਏ ਕਿ ਇਸ ਸਮੇਂ ਅ, ਜਿਹੜੇ ਕਿ ਪਾਵਨ ਚੈਤਰ ਨਵਰਾਤਰੇ ਚੱਲ ਰਹੇ ਨੇ ਤੇ ਹਰ ਕੋਈ ਆਪਣੇ ਘਰ ਦੇ ਵਿੱਚ ਮਾਂ ਦੇ ਨੌ ਰੂਪਾਂ ਦੀ ਪੂਜਾ ਕਰਦੇ ਨੇ ਤੇ ਅੱਜ ਦੂਜਾ ਦਿਨ ਹੈਗਾ ਤੇ ਮਾਂ ਬ੍ਰਹਮਚਾਰਿਣੀ ਦੀ ਅੱਜ ਦੇ ਦਿਨ ਪੂਜਾ ਕੀਤੀ ਜਾਂਦੀ ਹੈ। ਇਸ ਸਮੇਂ ਚੈਤਰਾ ਨਰਾਤੇ ਚੱਲ ਰਹੇ ਨੇ ਤੇ ਅੱਜ ਚੈਤਰਾ ਨਰਾਤੇ ਦਾ ਦੂਜਾ ਦਿਨ ਹੈ। ਹਰ ਲੋਕ ਸਵੇਰੇ ਉੱਠ ਕੇ ਮਾਤਾ ਦੇ ਦਰਸ਼ਨ ਕਰਨ ਦੇ ਲਈ ਮੰਦਿਰ ਦੇ ਵਿੱਚ ਜਾਂਦੇ ਨੇ ਤੇ ਇਸ ਸਮੇਂ ਮੰਦਿਰ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਲੋਕਾਂ ਦੀ ਲੰਬੀਆਂ ਕਤਾਰਾਂ ਲੱਗੀਆਂ ਹੁੰਦੀਆਂ ਨੇ ਮਾਂ ਦੇ ਦਰਸ਼ਨ ਕਰਨ ਦੇ ਲਈ। ਤੁਹਾਨੂੰ ਦੱਸ ਦਈਏ ਕਿ ਨਰਾਤੇ ਦੇ ਦੂਜੇ ਦਿਨ ਮਾਂ ਦੇਵੀ ਦੇ ਦੂਜੇ ਰੂਪ ਮਾਂ ਬ੍ਰਹਮਚਰਨੀ ਦੀ ਪੂਜਾ ਕੀਤੀ ਜਾਂਦੀ ਹੈ। ਮਾਂ ਬ੍ਰਹਮਚਾਰਿਣੀ ਨੂੰ ਗਿਆਨ ਅਤੇ ਤਪੱਸਿਆ ਦੀ ਦੇਵੀ ਕਿਹਾ ਜਾਂਦਾ ਹੈ। ਮਾਤਾ ਪਾਰਵਤੀ ਨੇ ਭਗਵਾਨ ਸ਼ਿਵ ਨੂੰ ਆਪਣੇ ਪਤੀ ਦੇ ਰੂਪ ਦੇ ਵਿੱਚ ਪ੍ਰਾਪਤ ਕਰਨ ਦੇ ਲਈ ਕਠੋਰ ਤਪੱਸਿਆ ਕੀਤੀ ਹੈ। ਮਾਂ ਬ੍ਰਹਮਚਾਰਿਣੀ ਚਿੱਟੀ ਸਾੜੀ ਪਾਉਂਦੇ ਨੇ ਤੇ ਉਹਨਾਂ ਦੇ ਸੱਜੇ ਹੱਥ ਦੇ ਵਿੱਚ ਮਾਲਾ ਅਤੇ ਖੱਬੇ ਹੱਥ ਦੇ ਵਿੱਚ ਕਮੰਡਲੂ ਵੀ ਹੈ। ਤਾਂ ਸ਼ਾਸਤਰਾਂ ਦੇ ਅਨੁਸਾਰ ਨਰਾਤੇ ਦੇ ਦੂਜੇ ਦਿਨ ਮਾਂ ਬ੍ਰਹਮਚਾਰਿਣੀ ਦੀ ਪੂਜਾ ਕਰਨ ਨਾਲ ਵਿਅਕਤੀ ਨੂੰ ਕਈ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਹਰ ਇੱਕ ਉਹ ਇਨਸਾਨ ਦੇ ਕੋਲ ਪਹੁੰਚਾ ਦਿਓ ਜਿਸ ਦੇ ਘਰ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਹੁੰਦੀ ਹੈ, ਕਿਉਂਕਿ ਮਾਂ ਬ੍ਰਹਮਚਾਰਿਣੀ ਨੂੰ ਦੁੱਖ ਦੂਰ ਕਰਨ ਦੀ ਵੀ ਦੇਵੀ ਕਿਹਾ ਜਾਂਦਾ ਹੈਗਾ। ਤੇ ਦੱਸ ਦਈਏ ਕਿ ਸ਼ਾਸਤਰਾਂ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਭਗਵਾਨ ਸ਼ਿਵ ਵੀ ਮਾਂ ਬ੍ਰਹਮਚਾਰਿਣੀ ਦੀ ਪੂਜਾ ਦੇ ਨਾਲ ਖੁਸ਼ ਹੁੰਦੇ ਨੇ। ਯਮ ਅਤੇ ਨਿਯਮ ਦੇ ਬੰਧਨ ਤੋਂ ਮੁਕਤੀ ਮਿਲਦੀ ਹੈ। ਭਗਵਤੀ ਨੇ ਬ੍ਰਹਮਾ ਨੂੰ ਪ੍ਰਾਪਤ ਕਰਨ ਦੇ ਲਈ ਤਪੱਸਿਆ ਕੀਤੀ, ਇਸ ਲਈ ਉਹਨਾਂ ਦਾ ਨਾਮ ਬ੍ਰਹਮਚਾਰਿਣੀ ਪੜਿਆ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸ ਦਾ ਸ਼ੁਭ ਰੰਗ ਵੀ ਤੁਹਾਨੂੰ ਦੱਸਾਂਗੇ। ਮਾਂ ਬ੍ਰਹਮਚਾਰਿਣੀ ਨੂੰ ਚਿੱਟਾ ਰੰਗ ਬਹੁਤ ਪਸੰਦ ਹੈ। ਦੇਵੀ ਦੁਰਗਾ ਨੂੰ ਖੁਸ਼ ਕਰਨ ਦੇ ਲਈ ਇਸ ਦਿਨ ਉਹਨਾਂ ਨੂੰ ਚਿੱਟੇ ਫੁੱਲ ਚੜਾਉਣੇ ਚਾਹੀਦੇ ਨੇ। ਨਰਾਤੇ ਦੇ ਦੂਜੇ ਦਿਨ ਜੇਕਰ ਪ੍ਰਸ਼ਾਦ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਮਾਂ ਬ੍ਰਹਮਚਾਰਿਣੀ ਨੂੰ ਖੀਰ, ਬਰਫੀ, ਖੰਡ ਅਤੇ ਪੰਚ ਅੰਮ੍ਰਿਤ ਚੜਾ ਸਕਦੇ ਹੋ। ਇਸ ਦਿਨ ਤੁਸੀਂ ਪੂਜਾ ਦੇ ਦੌਰਾਨ ਚਿੱਟੇ ਰੰਗ ਦੇ ਕੱਪੜੇ ਵੀ ਪਾ ਸਕਦੇ ਹੋ। ਇਸ ਦਿਨ ਸਵੇਰੇ ਜਲਦੀ ਉਠੋ ਅਤੇ ਇਸ਼ਨਾਨ ਕਰੋ, ਫਿਰ ਉੱਥੇ ਗੰਗਾ ਜਲ ਪਾ ਕੇ ਦੂਜਾ ਜਿਹੜੀ ਕਿ ਤੁਸੀਂ ਉੱਥੇ ਪੂਜਾ ਸਥਾਨ ਨੂੰ ਸ਼ੁੱਧ ਕਰੋ। ਘਰ ਦੇ ਵਿੱਚ ਮੰਦਿਰ ਦੇ ਵਿੱਚ ਦੀਵਾ ਜਗਾਓ, ਦੇਵੀ ਦੁਰਗਾ ਦਾ ਗੰਗਾ ਜਲ ਦੇ ਨਾਲ ਅਭਿਸ਼ੇਕ ਕਰੋ। ਹੁਣ ਮਾਂ ਦੁਰਗਾ ਨੂੰ ਅਰਘ ਭੇਟ ਕਰੋ। ਮਾਂ ਨੂੰ ਚੌਲ, ਸਿੰਦੂਰ ਅਤੇ ਲਾਲ ਫੁੱਲ ਚੜਾਓ ਅਤੇ ਪ੍ਰਸ਼ਾਦ ਦੇ ਤੌਰ ਦੇ ਉੱਤੇ ਫਲ ਅਤੇ ਮਠਿਆਈ ਭੇਟ ਕਰੋ। ਧੂਪ ਅਤੇ ਦੀਵਾ ਜਗਾਓ ਅਤੇ ਦੁਰਗਾ ਚਾਲੀਸਾ ਦਾ ਪਾਠ ਕਰੋ ਅਤੇ ਫਿਰ ਦੇਵੀ ਮਾਂ ਦੀ ਆਰਤੀ ਕਰੋ। ਮਾਂ ਨੂੰ ਵੀ ਭੋਜਨ ਦਿਓ। ਯਾਦ ਰੱਖੋ ਕਿ ਭਗਵਾਨ ਨੂੰ ਸਿਰਫ ਜਿਹੜੇ ਕਿ ਸਾਤਵਿਕ ਚੀਜ਼ਾਂ ਹੀ ਚੜਾਈਆਂ ਜਾਂਦੀਆਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਦੱਸ ਦਈਏ ਕਿ ਇਸ ਸਮੇਂ ਜਿਹੜੇ ਕਿ ਪਾਵਨ ਚੈਤਰ ਨਵਰਾਤਰੇ ਚੱਲ ਰਹੇ ਨੇ ਤੇ ਹਰ ਕੋਈ ਆਪਣੇ ਘਰ ਦੇ ਵਿੱਚ ਮਾਂ ਦੇ ਨੌ ਰੂਪਾਂ ਦੀ ਪੂਜਾ ਕਰਦੇ ਨੇ ਤੇ ਅੱਜ ਦੂਜਾ ਦਿਨ ਹੈਗਾ ਤੇ ਮਾਂ ਬ੍ਰਹਮਚਾਰਿਣੀ ਦੀ ਅੱਜ ਦੇ ਦਿਨ ਪੂਜਾ ਕੀਤੀ ਜਾਂਦੀ ਹੈ।